ਲੰਘੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ, ਜੋ ਵਾਅਦਾ ਕੀਤਾ ਗਿਆ ਸੀ, ਯਾਨੀ ਕਿ ਜਥੇਦਾਰੀ ਸੰਬੰਧੀ ਵਿਧਾਨ ਨੂੰ ਇਨੀਸ਼ੀਏਟ ਕਰਨ ਵਾਸਤੇ ਇੱਕ ਕਮੇਟੀ, ਇੱਕ ਪੈਨਲ ਦਾ ਗਠਨ ਕਰਨਾ। ਇਹ ਦਾਅਵਾ ਕੀਤਾ ਗਿਆ ਸੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਕਿ ਆਉਂਦੇ ਦਿਨਾਂ ਦੇ ਵਿੱਚ ਇਸ ਗੱਲ ਦਾ ਐਲਾਨ ਕਰ ਦਿੱਤਾ ਜਾਵੇਗਾ ਔਰ ਆਖਿਰ ਲੰਘੇ ਦਿਨੀ 34 ਮੈਂਬਰਾਂ ਦੇ ਇੱਕ ਪੈਨਲ ਦਾ ਗਠਨ ਕਰ ਲਿਆ ਗਿਆ ਔਰ ਇਸ ਪ੍ਰੋਸੈਸ ਨੂੰ ਇਨੀਸ਼ੀਏਟ ਕਰ ਦਿੱਤਾ ਗਿਆ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਪੈਨਲ ਦੇ ਵੱਲੋਂ ਸੁਝਾਅ ਆਉਣੇ ਵੀ ਸ਼ੁਰੂ ਹੋ ਗਏ ਨੇ। ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਇਸ ਪੈਨਲ ਦੇ ਵਿੱਚ 34 ਮੈਂਬਰ ਕਿਹੜੇ-ਕਿਹੜੇ ਨੇ, ਪਰ ਐਸਜੀਪੀਸੀ ਦਾ ਇਹ ਦਾਅਵਾ ਆ ਕਿ ਇਸ ਪੈਨਲ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਨਾਲ ਸੰਬੰਧਿਤ ਸਿੱਖ ਆਗੂ ਮੌਜੂਦ ਨੇ, ਜਿਹੜੇ ਜਥੇਦਾਰੀ ਦੇ ਵਿਧਾਨ ਨੂੰ ਲੈ ਕੇ ਆਪਣੇ ਸੁਝਾਅ ਪੇਸ਼ ਕਰਨਗੇ। ਹਾਲਾਂਕਿ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਆਪਣੀ ਅੰਤਰੀਮ ਕਮੇਟੀ ਮੀਟਿੰਗ ਦੇ ਵਿੱਚ ਇਹ ਕਲੀਅਰ ਕਰ ਦਿੱਤਾ ਸੀ ਕਿ ਐਸਜੀਪੀਸੀ ਵੱਲੋਂ ਆਲਰੇਡੀ ਸਿੱਖ ਗੁਰਦੁਆਰਾ ਐਕਟਸ ਦੇ ਤਹਿਤ ਹੀ ਕਾਰਵਾਈ ਕੀਤੀ ਜਾਂਦੀ ਹੈ ਔਰ ਜਥੇਦਾਰੀ ਦਾ ਵਿਧਾਨ ਵੀ ਉਸੇ ਕਾਨੂੰਨ ਦੇ ਤਹਿਤ ਜਿਹੜਾ ਉਹ ਹੁੰਦਾ ਹੈ। ਪਰ ਇਸ ਦੇ ਬਾਵਜੂਦ ਇੱਕ ਵਿਧਾਨ ਜਿਸ ਨੂੰ ਲੈ ਕੇ ਚਰਚਾਵਾਂ ਆਲਰੇਡੀ ਚੱਲਦੀਆਂ ਪਈਆਂ ਸੀ, ਉਸ ਸੰਬੰਧੀ ਇੱਕ ਪੈਨਲ ਬਣਾਇਆ ਜਾਵੇਗਾ ਜਿਸ ਦਾ ਮੂਲ ਕੰਮ ਸੁਝਾਅ ਦੇਣਾ ਹੋਵੇਗਾ ਔਰ ਅਲਟੀਮੇਟਲੀ ਵਿਧਾਨ ਦੇ ਤਹਿਤ, ਯਾਨੀ ਕਿ ਕਾਨੂੰਨ ਦੇ ਤਹਿਤ ਉਹਨਾਂ ਸੁਝਾਵਾਂ ਨੂੰ ਨਾਲ ਰੱਖ ਕੇ ਵਾਚਿਆ ਜਾਵੇਗਾ ਤੇ ਉਸੇ ਆਧਾਰ ਦੇ ਉੱਤੇ ਇੱਕ ਵਿਧਾਨ ਜਿਹੜਾ ਉਹ ਜਥੇਦਾਰੀ ਨੂੰ ਲੈ ਕੇ ਕ੍ਰੀਏਟ ਕੀਤਾ ਜਾ ਸਕਦਾ ਹੈ। ਹਾਲਾਂਕਿ ਇਸ ਵਿਧਾਨ ਨੂੰ ਲੈ ਕੇ ਵੀ ਚਰਚਾਵਾਂ ਤੇਜ਼ ਹੋ ਗਈਆਂ ਨੇ, ਕਿਉਂਕਿ ਪਹਿਲੇ ਨੰਬਰ ਦੇ ਉੱਤੇ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਖਾਸ ਦੋਸਤ ਮੰਨੇ ਜਾਣ ਵਾਲੇ ਦਮਦਮੀ ਟਕਸਾਲ ਮੁਖੀ baba harnam singh khalsa ਦਾ ਨਾਮ ਮੌਜੂਦ ਹੈ। ਇੱਥੇ ਯਾਦ ਕਰਾ ਦਿੱਤਾ ਜਾਵੇ ਕਿ ਜਦੋਂ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ ਸੀ, ਉਸ ਵੇਲੇ baba harnam singh khalsa ਦੇ ਵੱਲੋਂ ਇਸ ਗੱਲ ਦੀ ਵਿਰੋਧਤਾ ਕੀਤੀ ਗਈ ਸੀ ਔਰ ਇਸ ਹੱਦ ਤੱਕ ਵਿਰੋਧਤਾ ਕੀਤੀ ਗਈ ਸੀ ਕਿ ਉਹਨਾਂ ਦੇ ਵੱਲੋਂ ਮਾਰਚ ਕੱਢਿਆ ਗਿਆ ਸੀ। ਜਦੋਂ ਐਸਜੀਪੀਸੀ ਦੀ ਮੀਟਿੰਗ ਹੋਣੀ ਸੀ, ਦਰਬਾਰ ਸਾਹਿਬ ਤੱਕ ਇਹ ਮਾਰਚ ਕੱਢਿਆ ਗਿਆ ਸੀ ਗੋਲਡਨ ਗੇਟ ਦੇ ਵਿੱਚੋਂ, ਤੇ ਉਦੋਂ ਵੀ ਹਾਲਾਤ ਐਂ ਦੇ ਸੀ ਕਿ ਹੋ ਸਕਦਾ ਕਿ ਹਾਲਾਤ ਤਣਾਅਪੂਰਵਕ ਹੋ ਜਾਣ। ਪਰ baba harnam singh khalsa ਹੁਣ ਲੱਗਦਾ ਕਿ ਥੋੜਾ ਟੇਬਲ ਟਾਕ ਤੇ ਆ ਗਏ ਨੇ, ਜਿੱਥੇ ਪਹਿਲਾਂ ਬੜੇ ਸਿੱਧੇ ਹੋਏ ਨਜ਼ਰ ਆ ਰਹੇ ਸੀ, ਵਿਰੋਧੀ ਸੁਰ ਅਖਤਿਆਰ ਕਰਕੇ ਬੈਠੇ ਸੀ, ਹੁਣ ਐ ਲੱਗਦਾ ਕਿ ਸ਼ਾਇਦ ਟੇਬਲ ਟਾਕ ਦੇ ਉੱਤੇ ਆ ਚੁੱਕੇ ਨੇ, ਜਾਂ ਕਹਿ ਦਈਏ ਕਿ ਪਹਿਲਾਂ ਹੀ ਟੇਬਲ ਟਾਕਸ ਹੋ ਚੁੱਕੀਆਂ ਤੇ ਹੁਣ ਗੱਲ ਰਿਜ਼ੋਲਵ ਹੋ ਚੁੱਕੀ ਹੈ। ਹੁਣ ਐ ਲੱਗ ਰਿਹਾ ਕਿ ਸ਼ਾਇਦ baba harnam singh khalsa ਮੰਨ ਚੁੱਕੇ ਨੇ, ਜਿਹੜੀਆਂ ਉਹਨਾਂ ਦੀਆਂ ਮੰਗਾਂ ਸੀ ਸ਼ਾਇਦ ਉਹ ਖਤਮ ਹੋ ਚੁੱਕੀਆਂ ਨੇ ਤੇ ਹੁਣ ਐਸਜੀਪੀਸੀ ਦੇ ਨਾਲ ਰਲ ਕੇ ਉਹ ਕੰਮ ਕਰਨਾ ਜ਼ਰੂਰ ਚਾਹੁੰਦੇ ਹੋਣਗੇ। ਪਰ ਜੇ ਬਾਕੀ ਅੱਗੇ ਗੱਲ ਕਰੀਏ ਤਾਂ 34 ਮੈਂਬਰਾਂ ਦੀ ਫਹਿਰਿਸਤ ਇਹਦੇ ਵਿੱਚ ਹੈਗੀ ਹੈ ਜਿਹੜਾ ਨੂੰ ਪੈਨਲ ਦੇ ਵਿੱਚ ਸ਼ੁਮਾਰ ਕੀਤਾ ਗਿਆ। ਪਹਿਲੇ ਨੰਬਰ ਦੇ ਉੱਤੇ baba harnam singh khalsa ਨੇ, ਜਿਹੜੇ ਦਮਦਮੀ ਟਕਸਾਲ ਮੁਖੀ ਨੇ, ਸੰਤ ਸਮਾਜ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਤੋਂ ਬਾਅਦ ਬਲਬੀਰ ਸਿੰਘ 96 ਕਰੋੜੀ ਜਿਹੜੇ ਨੇ, ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਬੁੱਢਾ ਦਲ ਜਿਹੜੇ ਨੇ, ਔਰ ਉਹਨਾਂ ਤੋਂ ਬਾਅਦ ਬਾਬਾ ਅਵਤਾਰ ਸਿੰਘ ਸੁਰ ਸਿੰਘ ਦਾ ਨਾਮ ਵਿੱਚ ਮੈਂਸ਼ਨ ਕੀਤਾ ਗਿਆ। ਪਦਮ ਸ਼੍ਰੀ ਬਾਬਾ ਸੇਵਾ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲੇ, ਉਹਨਾਂ ਦਾ ਨਾਮ ਵਿੱਚ ਹੈਗਾ। ਬਾਬਾ ਕਸ਼ਮੀਰ ਸਿੰਘ ਕਾਰ ਸੇਵਾ ਭੂਰੀ ਵਾਲੇ ਸੈਕਟਰ, ਬਾਬਾ ਤੇਜਾ ਸਿੰਘ ਖੁੱਡਾ ਕੁਰਾਲਾ ਨਿਰਮਲੇ ਸੈਕਸ਼ਨ ਦੇ ਵਿੱਚੋਂ ਉਹਨਾਂ ਨੂੰ ਸ਼ੁਮਾਰ ਕੀਤਾ ਗਿਆ। ਮਹੰਤ ਰਮਿੰਦਰ ਦਾਸ ਉਦਾਸੀਆਂ ਸੈਕਸ਼ਨ ਦੇ ਵਿੱਚ ਉਹਨਾਂ ਨੂੰ ਵਿੱਚ ਇਨਵੋਲਵ ਕੀਤਾ ਗਿਆ। ਮਹੰਤ ਪ੍ਰੀਤਪਾਲ ਸਿੰਘ ਸੇਵਾਪੰਥੀ ਸੈਕਸ਼ਨ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਗਿਆ। ਭਾਈ ਗਿਆਨੀ ਪਿੰਦਰਪਾਲ ਸਿੰਘ ਤੇ ਰਨਾਊਂਡ ਕਥਾਵਾਚਕ ਨੇ, ਉਹਨਾਂ ਨੂੰ ਇਹਦੇ ਵਿੱਚ ਸ਼ੁਮਾਰ ਕੀਤਾ ਗਿਆ ਹੈ। ਭਾਈ ਮਹਿੰਦਰ ਸਿੰਘ ਗੁਰੂ ਨਾਨਕ ਨਿਸ਼ਕਾਮ ਸੇਵਾ ਜਥਾ ਜਿਹੜੇ ਯੂਕੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਨੂੰ ਇਸ ਦੇ ਵਿੱਚ ਸ਼ੁਮਾਰ ਕੀਤਾ ਗਿਆ। ਮਹੰਤ ਮਨਜੀਤ ਸਿੰਘ ਜੰਮੂ ਕਸ਼ਮੀਰ ਵਾਲੇ, ਉਹਨਾਂ ਦਾ ਨਾਮ ਇਸ ਸੂਚੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਤੋਂ ਇਲਾਵਾ ਹੋਰ ਵੀ ਲੋਕ ਵਿੱਚ ਇਨਕਲੂਡ ਕੀਤੇ ਗਏ ਨੇ ਔਰ ਆਉਂਦੇ ਸਮੇਂ ਦੇ ਵਿੱਚ ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਲੋਕ ਕਿਵੇਂ ਇਨਫਲੂਐਂਸ ਕਰਦੇ ਨੇ ਜਥੇਦਾਰ ਵਿਧਾਨ ਨੂੰ ਲੈ ਕੇ, ਜਥੇਦਾਰੀ ਵਿਧਾਨ ਨੂੰ ਲੈ ਕੇ, ਜਥੇਦਾਰਾਂ ਦੀ ਨਿਯੁਕਤੀ ਸੇਵਾ ਮੁਕਤੀ ਨੂੰ ਲੈ ਕੇ ਕੀ ਕੀ ਖਰੜਾ ਜਿਹੜਾ ਤਿਆਰ ਹੁੰਦਾ ਆ ਜਾਂ ਕੀ ਕੁਝ ਆਉਂਦੇ ਸਮੇਂ ਦੇ ਵਿੱਚ ਵੇਖਣ ਨੂੰ ਮਿਲਦਾ, ਉਹਦੇ ਉੱਤੇ ਗੱਲ ਕਰਨੀ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।